ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਲੱਖ ਲੱਖ ਵਧਾਈ ਹੈ ਪੀਰ ਸਾਹਿਬ ਦੀ ਚਾਦਰ। ਇਸ ਘੜੀ ਦੀ ਗੱਲ ਕਿਉਂ ਰੁੱਤ ਦਾ ਕਿਆ ਬਾਤ ਹੈ ਮੇਰੇ ਮਾਲਕ ਦੇ, ਤੇ ਟਾਈਮ ਵੀ ਦੇ ਰਿਹਾ ਹੈ ਤੇ ਡਰਾਈ ਵੀ ਜਾਂਦਾ ਹੈ ਤੇ ਵਕਤ ਲੰਘਾਈ ਵੀ ਜਾਂਦਾ ਹੈ ਤੇ ਲੰਗਰ ਭੰਡਾਰੇ ਚੱਲਣੇ ਨੇ। ਇਹ ਸਾਰਿਆਂ ਨੇ ਆਪਾਂ ਨੇ ਭਾਈ ਰਲ ਮਿਲ ਕੇ ਇਹ ਖੁਸ਼ੀ ਦੇ ਵਿੱਚ ਸਾਂਝੇ ਹੋਏ ਆ ਤੇ ਆਪਾਂ ਆਨੰਦ ਮਾਣੀਏ।